ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਗੁਰੂ ਨਾਨਕ ਮਹਾਰਾਜ ਜੀ ਦੇ ਬਚਨ ਆਉਂਦੇ ਆ ਮਾਝ ਰਾਗ ਦੇ ਵਿੱਚ, ਮਾਝ ਮਹੱਲਾ ਪਹਿਲਾ, ਨਦੀਆਂ ਵਿੱਚ ਟਿੱਬੇ ਦਿਖਾਲੇ ਥਲੀ ਕਰੇ ਅਸਗਾਹ। ਭਾਵ ਕਿ ਪਰਮੇਸ਼ਰ ਪਰਮਾਤਮਾ ਵਗਦੀਆਂ ਨਦੀਆਂ ਦੇ ਵਿੱਚ ਟਿੱਬੇ ਵਿਖਾਲ ਸਕਦਾ ਤੇ ਰੇਤਲੇ ਥਾਵਾਂ ਦੇ ਵਿੱਚ ਡੂੰਘੇ ਪਾਣੀ ਬਣਾ ਸਕਦਾ। ਇਹ ਪਰਮੇਸ਼ਰ ਪਰਮਾਤਮਾ ਦੀ ਤਾਕਤ ਹੈ। ਤੇ ਇਸ ਤੋਂ ਸਭ ਤੋਂ ਵੱਡੀ ਜਿਹੜੀ ਉਦਾਹਰਨ ਹੈ ਆਪਣੇ ਸਾਹਮਣੇ ਆ ਰਾਜਸਥਾਨ ਦੇ ਵਿੱਚ। ਆਹ ਵੇਖੋ, ਜਿੱਥੇ ਉੱਚਾ ਟਿੱਬਾ ਸੀ ਉੱਥੇ ਕਿਵੇਂ ਮੇਰੇ ਵਾਹਿਗੁਰੂ ਜੀ ਨੇ ਪਾਣੀ ਵਗਾਤਾ, ਨਿਆਗਰਾ ਫਾਲ ਬਣਾਤਾ ਉੱਥੇ। ਇਹ ਪਰਮੇਸ਼ਰ ਪਰਮਾਤਮਾ ਦੀ ਤਾਕਤ ਹੈ, ਪਰਮੇਸ਼ਰ ਪਰਮਾਤਮਾ ਦੀ ਸਮਰੱਥਾ ਹੈ। ਤੇ ਜਿਵੇਂ ਸਿਆਣੇ ਬਜ਼ੁਰਗ ਵੀ ਕਹਿੰਦੇ ਹੁੰਦੇ ਆ ਨਾ ਵੀ ਟਿੱਬਿਆਂ ਤੇ ਪਾਣੀ ਚੜ੍ਹਾਤਾ। ਆਹ ਵੇਖੋ ਸਾਧ ਸੰਗਤ, ਆ ਕੁਝ ਸਮੇਂ ਦੀ ਬਾਰਿਸ਼ ਨੇ ਕਿਵੇਂ ਰਾਜਸਥਾਨ ਦੇ ਵਿੱਚ ਜਿੱਥੇ ਕਦੇ ਟਿੱਬਾ ਸੀ ਉਸ ਤੇ ਵੀ ਪਾਣੀ ਚੜ੍ਹਾ ਕੇ ਰੱਖ ਦਿੱਤਾ। ਕੁਦਰਤ ਪਰਮੇਸ਼ਰ ਪਰਮਾਤਮਾ ਨੂੰ ਪ੍ਰਮਾਣ ਹੈ। ਵਾਹਿਗੁਰੂ ਜੀ ਕਾ ਖਾਲਸਾ।